ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪ੍ਰਕਿਰਤੀ ਕਲੱਬ ਜ਼ੀਰਾ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਗਿਆ ਔਰ ਇੱਥੇ ਹੜ੍ਹ ਪੀੜਤ ਜਿਹੜੇ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਮਕਾਨਾਂ ਦੀ ਰਿਪੇਅਰ ਵਾਸਤੇ 10-10 ਹਜ਼ਾਰ ਰੁਪਈਆ, ਇਸ ਤੋਂ ਇਲਾਵਾ ਸਮਾਜ ਸੇਵੀ ਜਿਹੜੇ ਹੈਗੇ ਆ ਸਮੁੱਚੇ ਜੀਰੇ ਦੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਨਾਲ ਹੀ ਜਿਹੜਾ ਸਮੁੱਚੀਆਂ ਪ੍ਰੈਸ ਕਲੱਬਾਂ ਹੈਗੀਆਂ ਜੀਰੇ ਦੇ, ਉਹਨਾਂ ਦੇ ਜਿਹੜੇ ਸਾਰੇ ਪੱਤਰਕਾਰਾਂ ਨੂੰ ਕਰੀਬ ਪ੍ਰਿੰਟ ਇਲੈਕਟ੍ਰੋਨਿਕ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਹੈਗਾ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇੱਥੇ ਅਸੀਂ ਸਾਰੀ ਗੱਲਬਾਤ ਕੀਤੀ ਕਿ ਸਾਰੀਆਂ ਤਸਵੀਰਾਂ ਵੇਖਾਂਗੇ ਤੇ ਨਾਲ ਕਰਦੇ ਹਾਂ ਗੱਲਬਾਤ।
ਇਸ ਸਮਾਗਮ ਦੇ ਵਿੱਚ ਅਸੀਂ ਉਹਦੇ ਨਾਲ ਨਾਲ ਹੜ੍ਹ ਪੀੜਤਾਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਖਾਸ ਕਰਕੇ ਐਸਸੀ ਪਰਿਵਾਰ, ਉਹਨਾਂ 10 ਪਰਿਵਾਰਾਂ ਨੂੰ ਅਸੀਂ 10-10 ਹਜ਼ਾਰ ਰੁਪਏ ਦੀ ਸਹਾਇਤਾ ਜਿਹੜੀ ਮਕਾਨਾਂ ਦੀ ਮੁਰੰਮਤ ਵਾਸਤੇ ਉਹ ਪ੍ਰਕਿਰਤੀ ਕਲੱਬ ਵੱਲੋਂ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜੇ ਵੀ ਦਾਨੀ ਸੱਜਣਾ ਨੇ ਸਾਨੂੰ ਸਹਾਇਤਾ ਕੀਤੀ, ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ। ਸਾਰੇ ਜਿਹੜੇ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਜੀਰੇ ਸ਼ਹਿਰ ਦੀਆਂ, ਉਹਨਾਂ ਦਾ ਸਨਮਾਨ ਕੀਤਾ। ਉਸ ਤੋਂ ਇਲਾਵਾ ਜਿਹੜਾ ਸਾਡੇ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪ੍ਰੈਸ, ਅਸੀਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਕਿਉਂਕਿ ਪ੍ਰੈਸ ਨੇ ਸਾਨੂੰ ਬੜਾ ਉਤਸ਼ਾਹਤ ਕੀਤਾ, ਉਹਨਾਂ ਦਾ ਵੀ ਸਨਮਾਨ ਕੀਤਾ। ਗੁਰੂ ਜੀ ਕਾ ਲੰਗਰ ਟੁੱਟ ਵਰਤਿਆ, ਗੁਰੂ ਕਾ ਭੰਡਾਰਾ, ਤੇ ਸਾਰੀ ਸੰਗਤ ਦਾ ਹੀ ਮੈਂ ਪ੍ਰਕਿਰਤੀ ਕਲੱਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਪ੍ਰਮਾਤਮਾ ਕਰੇ ਸਾਡੇ ਸਾਰਿਆਂ ਦੇ ਘਰਾਂ ਵਿੱਚ ਸਦਾ ਖੁਸ਼ੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਦੇ ਆਗਮਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਪ੍ਰਕਿਰਤੀ ਕਲੱਬ ਨੇ ਜੋ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੇ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਾਏ ਸੀ, ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਪਰੰਤ ਅਰਦਾਸ ਹੋਈ। ਦੂਸਰਾ ਜਿਹੜਾ ਪ੍ਰਕਿਰਤੀ ਕਲੱਬ ਹੈ, ਕਿਉਂਕਿ NGO ਆਪਣੇ ਸ਼ਹਿਰ ਦੇ ਵਿੱਚ ਬਹੁਤ ਹੀ ਕੰਮ ਕਰ ਰਹੀਆਂ ਔਰ ਬਹੁਤ ਵਧੀਆ ਕੰਮ ਕਰ ਰਹੀਆਂ, ਕਿਉਂਕਿ ਮੈਂ ਖੁਦ NGO ਦੇ ਵਿੱਚ ਕੰਮ ਕੀਤਾ ਔਰ ਜੋ NGOs ਕਰ ਰਹੀਆਂ ਮੈਂ ਦੇਖਦਾ ਆਸੇ ਪਾਸੇ ਸਾਡੇ ਜੀਰੇ ਦੀਆਂ, ਉਹਨਾਂ ਦੇ ਵਿੱਚੋਂ ਇੱਕ ਪ੍ਰਕਿਰਤੀ ਕਲੱਬ ਜਿਸ ਨੇ ਕਿਹਾ ਫਲੱਡ ਜਦੋਂ ਆਏ ਬੜਾ ਜੋ ਵੀ ਉੱਥੇ ਜਾ ਜਾ ਕੇ ਲੋਕਾਂ ਦਾ ਹਾਲ ਪੁੱਛ ਕੇ ਔਰ ਜਿਹਨੂੰ ਲੋੜਵੰਦ ਲੋਕਾਂ ਨੂੰ ਜਿਹਨੂੰ ਰਾਸ਼ਨ ਚਾਹੀਦਾ ਸੀ ਜਾਂ ਜਿਵੇਂ ਕਿ ਅੱਜ ਜਿਨ੍ਹਾਂ ਦੇ ਮਕਾਨ ਢੱਠੇ ਸੀ ਉਹਨਾਂ ਨੂੰ ਬੜੀ ਚੈੱਕ ਦਿੱਤੇ ਗਏ ਆ। ਇਸ ਕਰਕੇ ਮੈਂ ਬੜਾ ਇਹਨਾਂ ਦਾ ਧੰਨਵਾਦ। ਮੈਂ ਇੱਕ ਗੱਲ ਜ਼ਰੂਰ ਕਰਦਾ ਹੁੰਦਾ, ਕਿਉਂਕਿ ਜੋ ਸੁੱਖ ਲੈਣਾ ਨਾ, ਮੈਂ ਕਹਿੰਦਾ ਇਹ ਬੜਾ ਸੌਖਾ ਹੈ, ਵੱਡੀਆਂ ਗੱਡੀਆਂ, ਵੱਡੀਆਂ ਪਰ ਜਿਹੜਾ ਸਕੂਨ ਆ ਮਨ ਨੂੰ ਜਾਂ ਜਿਹੜਾ ਮਨ ਨੂੰ ਹੁੰਦਾ ਆਪਾਂ ਨੂੰ ਮਿਲਦਾ ਉਹਦੇ ਕਿ ਆਪਣਾ ਆਤਮਾ ਨੂੰ, ਉਹ ਸੇਵਾ ਚੋਂ ਹੀ ਮਿਲਦਾ। ਉਹ ਕਿਉਂਕਿ ਇਹ ਸੇਵਾ ਬਹੁਤ ਵੱਡੀ ਸੇਵਾ ਹੈ, ਕਿਉਂਕਿ ਹਰ ਇੱਕ ਮੇਰਾ ਖਿਆਲ ਕਿਸੇ ਦੇ ਹਿੱਸੇ ਵੀ ਬਹੁਤ ਘੱਟ ਆਉਂਦੀ ਹੈ ਅਤੇ ਸਾਡੇ ਪ੍ਰਕਿਰਤੀ ਕਲੱਬ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ। ਮੈਂ ਸਾਰਿਆਂ ਦਾ ਧੰਨਵਾਦ, ਸਾਰੀ ਟੀਮ ਦਾ ਧੰਨਵਾਦ, ਸਾਡੇ ਜਰਨੈਲ ਸਿੰਘ ਜੀ ਭੁੱਲਰ ਸਾਹਿਬ ਜਿਹੜੇ ਕਿ ਬੜੀ ਹਿੰਮਤ ਕਰਦੇ, ਉਹਨਾਂ ਦਾ ਧੰਨਵਾਦ। ਸਾਰੀਆਂ NGOs ਮੈਂ ਜੀਰੇ ਦੀਆਂ ਧੰਨਵਾਦ ਕਰਾਂ ਜਿੰਨਾ ਕਿ ਅੱਜ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਸੀ, ਸਾਰਿਆਂ ਦਾ ਧੰਨਵਾਦ।
ਅਸੀਂ ਪ੍ਰਕਿਰਤੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਂਹ ਫੜੀ। ਅੱਗੇ ਬਹੁਤ ਵਾਰੀ ਪਾਣੀ ਆਇਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹਾਂ। ਸਾਡੇ ਕੋਲੇ ਹੋਰ ਬਹੁਤ ਕਮੀਆਂ ਨੇ, ਸਾਡੇ ਕੋਲ ਘਰ ਨਹੀਂ ਹੈਗਾ। ਜੇ ਕਿਤੇ ਪ੍ਰਕਿਰਤੀ ਕਲੱਬ ਵਾਲੇ ਸਾਨੂੰ ਘਰ ਬਣਾ ਦੇਣ ਤੇ ਅਸੀਂ ਇਸ ਤੋਂ ਵੀ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਾਂਗੇ।
ਕੀ ਕੀ ਨੁਕਸਾਨ ਹੋਇਆ ਬਾਈ ਜੀ ਆਪਣਾ?
ਨੁਕਸਾਨ ਤਾਂ ਕੋਈ ਸਮਾਨ ਸਮੂਨ ਨਹੀਂ ਬਚਿਆ, ਘਰ ਘੁਰ ਹੀ ਹੈ ਨਹੀਂ।
ਠੀਕ ਹੈ ਜੀ।
ਤੇ ਹੁਣ ਪਿੰਡ ਮਾਸ਼ੀਕੇ।
ਪਿੰਡ ਕਿਹੜਾ ਜੀ, ਨਾਂ ਕੀ ਆਪਣਾ? ਮਾਸ਼ੀ। ਪਿੰਡ।
ਤੇ ਸਾਡੇ ਮਾਸੜ ਸਾਹਿਬ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਭੁੱਲਰ ਸਾਹਿਬ ਜੀ ਨੇ ਤੇ ਸਾਡੇ ਚਾਚਾ ਜੀ ਦੇ ਨੇ ਸੰਧੂ ਸਾਹਿਬ ਆ, ਇਹਨਾਂ ਬਹੁਤ ਸਾਡੀ ਸੁਣੀ। ਐਵੇਂ ਆਖੀਏ ਜਿੰਨੇ ਜੋਗੇ ਆ ਇਹਨਾਂ ਨੇ ਸਾਨੂੰ ਸਭ ਕੁਝ ਦਿੱਤਾ ਵਾ। ਸ਼ਾਬਾਸ਼ ਇਹਨਾਂ ਦੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਤੇ ਇਹਦੇ ਆਨੇ ਆ ਕੋਈ ਵੀ ਸੱਜਣ ਦਾਨੀ ਆ, ਇਸ ਤਰ੍ਹਾਂ ਸੇਵਾ ਕਰੋ, ਸਾਰਿਆਂ ਦਾ ਭਲਾ ਹੋਵੇ ਤੇ ਕਰਨ ਵਾਲੇ ਦਾ ਵੀ ਭਲਾ ਹੋਵੇ, ਦੇਣ ਵਾਲੇ ਦਾ ਵੀ ਭਲਾ ਹੋਵੇ।
ਕਿਹੜਾ ਪਿੰਡ ਹੈ ਜੀ ਆਪਣਾ?
ਰਾਈਸਪੁਰਾ।
ਅੱਜ ਜਿਹੜਾ ਇਹਨਾਂ ਨੇ ਪ੍ਰਕਿਰਤੀ ਕਲੱਬ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਵਾ। ਬਹੁਤ ਅੱਜ ਸਾਨੂੰ ਖੁਸ਼ੀ ਹੋਈ ਹੈ, ਇਹਨਾਂ ਨੇ ਸਾਡੀ ਬਾਂਹ ਫੜੀ ਆ। ਅਤੇ ਹੁਣ ਮੈਂ ਇਹੋ ਚਾਹੁੰਦੀ ਹਾਂ ਕਿ ਮੇਰੀ ਪੈਲੀ ਬਣ ਜਾਵੇ। 2023 ਦੀ ਮੇਰੀ ਪੈਲੀ ਉੱਦਾਂ ਹੀ ਪਈ ਆ ਅਤੇ 4-4 ਫੁੱਟ ਉੱਤੇ ਰੇਤਾ ਚੜ੍ਹ ਗਈ ਆ। ਮੈਂ ਬਣਵਾ ਨਹੀਂ ਸਕਦੀ। ਮੈਂ 20 ਸਾਲ ਤੋਂ ਵਿਧਵਾ ਵਾਂ। ਮੈਂ ਬੱਚਿਆਂ ਨੂੰ ਆਪਣੇ ਮਸਾਂ ਵੀ ਪਾਲਿਆ ਵਾ ਕਰਕੇ ਬੱਚੇ ਕੀਤੇ, ਹੁਣ ਦਿਹਾੜੀ ਧੱਪੇ ਜਾਂਦੇ, ਤੁਹਾਨੂੰ ਪਤਾ ਵੀ ਮੈਂ ਘਰ ਦਾ ਚਲਾਵਾਂ ਕਿ ਮੈਂ ਪੈਲੀ ਕਿਵੇਂ ਬਣਾਵਾਂ, ਅਤੇ ਮੈਂ ਪੈਲੀ ਨਹੀਂ ਬਣਾ ਸਕਦੀ। ਘਰ ਵੀ ਮੇਰਾ ਖਰਾਬ ਹੋਇਆ ਵਾ, ਤੇੜਾਂ ਪੈ ਗਈਆਂ, ਘਰ ਵਿੱਚ ਪਾਣੀ ਆਇਆ ਸੀ। ਮੈਂ ਬੱਚੇ ਦਾ ਵਿਆਹ ਕੀਤਾ ਸੀ, ਫਿਰ ਮੈਂ ਤੂੜੀ ਵਾਲਾ ਕਮਰਾ ਉਸ ਟਾਈਮ 'ਤੇ ਵਿਹਲਾ ਕਰਕੇ ਸ਼ੈੱਡ ਪਿਆ ਸੀ, ਉਹਦੇ ਵਿੱਚ ਮੈਂ ਇਹਦਾ ਸਮਾਨ ਰੱਖਿਆ। ਅਲਮਾਰੀ ਅਲਮੂਰੀ ਵੀ ਸਾਰੀ ਖਰਾਬ ਹੋ ਗਈ ਸੀ।
ਧੰਨਵਾਦ ਕਰਨਾ ਚਾਹੋਗੇ ਜੀ ਅੱਜ ਪ੍ਰਕਿਰਤੀ ਕਲੱਬ ਦਾ ਜੀ?
ਹਾਂਜੀ। ਹਾਂਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਅੱਜ ਕੱਲ੍ਹ ਤਾਂ ਕੋਈ 10 ਰੁਪਈਏ ਨਹੀਂ ਦਿੰਦਾ, ਅੱਜ ਇਹਨਾਂ ਨੇ 10,000 ਰੁਪਈਆ ਦਿੱਤਾ ਹੈ ਨਾ। ਕਿਸੇ ਦਾ ਜੀਅ ਨਹੀਂ ਕਰਦਾ 10 ਰੁਪਈਏ ਦੇਣ ਨੂੰ ਅਤੇ ਇਹਨਾਂ ਦਿਲ ਕਰਕੇ 10,000 ਰੁਪਈਆ ਦਿੱਤਾ ਅਤੇ ਧੰਨਵਾਦ ਇਹਨਾਂ ਦਾ। ਇਹ ਵੀ ਕਿਸੇ ਕਿਸੇ ਦਾ ਕੰਮ ਹੁੰਦਾ ਵਾ।
ਪ੍ਰਕਿਰਤੀ ਕਲੱਬ ਦੇ ਵਿੱਚ ਅਸੀਂ ਪਹੁੰਚੇ ਹਾਂ ਜੀਰਾ। ਤੁਸੀਂ ਪਿੱਛੇ ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਆਪਾਂ ਇੱਥੇ ਗੱਲਬਾਤ ਵੀ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਅਸੀਂ ਇੱਥੇ ਜਿਹੜਾ ਪ੍ਰਕਿਰਤੀ ਕਲੱਬ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ। ਉਸ ਤੋਂ ਬਾਅਦ ਹੜ੍ਹ ਪੀੜਤ ਜਿਹੜੇ ਪਰਿਵਾਰ ਹੈਗੇ ਆ, ਲੋੜਵੰਦਾਂ ਪਰਿਵਾਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਮੁਤਾਬਕ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਅਨੁਸਾਰ ਜਿਹੜਾ ਇੱਥੇ ਉਹਨਾਂ ਨੂੰ ਕਿਰਤ ਵੀ ਦਿੱਤੀ ਗਈ। ਉਹਨਾਂ ਦੀ ਜਿਹੜੀਆਂ ਲੋੜਾਂ ਸੀ, ਉਹਨਾਂ ਦੇ ਮਕਾਨਾਂ ਨੂੰ ਰਿਪੇਅਰ ਕਰਨ ਵਾਸਤੇ ਉਹਨਾਂ ਦੀ ਵਿੱਤੀ ਮਦਦ ਵੀ ਕੀਤੀ ਗਈ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ, ਸਾਡਾ ਪੇਜ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।